ਪੰਜਾਬ ਦੇ ਵਿੱਚ ਰੇਲ ਸਫ਼ਰ ਕਰਨਾ ਹੋ ਜਾਵੇਗਾ ਹੋਰ ਜ਼ਿਆਦਾ ਆਸਾਨ, ਬਣਨਗੇ ਨਵੇਂ ਰੇਲਵੇ ਟਰੈਕ, ਪੁਰਾਣਿਆਂ ਨੂੰ ਕੀਤਾ ਜਾਵੇਗਾ ਰੀਡਿਵੈਲਪ। ਪੰਜਾਬ ਦੇ ਰੇਲਵੇ ਸਟੇਸ਼ਨਾਂ ਦੀ ਬਦਲ ਜਾਵੇਗੀ ਨੁਹਾਰ, ਕਿਉਂਕਿ ਕੇਂਦਰ ਸਰਕਾਰ ਨੇ ਦਿਲ ਖੋਲ੍ਹ ਕੇ ਦੇ ਦਿੱਤਾ ਹੈ ਵੱਡਾ ਬਜਟ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਕਿ ਹੁਣ ਪੰਜਾਬ ਦੇ ਵਿੱਚ ਰੇਲ ਸਫ਼ਰ ਕਰਨਾ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਆਸਾਨ ਹੋ ਜਾਵੇਗਾ। ਨਵੇਂ ਰੇਲਵੇ ਟਰੈਕ ਬਣਾਏ ਜਾਣਗੇ, ਪੁਰਾਣਿਆਂ ਨੂੰ ਰੀਡਿਵੈਲਪ ਕੀਤਾ ਜਾਵੇਗਾ। ਹੁਣ ਜਿਹੜੇ ਪੰਜਾਬ ਦੇ ਰੇਲਵੇ ਸਟੇਸ਼ਨ ਨੇ, ਉਹਨਾਂ ਦੀ ਨੁਹਾਰ ਬਦਲ ਜਾਵੇਗੀ, ਕਿਉਂਕਿ ਕੇਂਦਰ ਸਰਕਾਰ ਨੇ ਦਿਲ ਖੋਲ੍ਹ ਕੇ ਵੱਡਾ ਬਜਟ ਦੇ ਦਿੱਤਾ ਹੈ। ਦੱਸ ਦਈਏ ਕਿ ਜਿਹੜਾ ਬਜਟ ਹੁਣ ਸੋਮਵਾਰ ਨੂੰ ਪੇਸ਼ ਕੀਤਾ ਗਿਆ ਹੈ, ਉਸ ਦੇ ਵਿੱਚ ਜਿਹੜਾ ਰੇਲਵੇ ਬਜਟ ਰੱਖਿਆ ਗਿਆ ਹੈ ਉਹ ਪੰਜ ਹਜ਼ਾਰ ਚਾਰ ਸੌ ਇੱਕੀ ਕਰੋੜ ਹੈ, ਜਿਹੜਾ ਕਿ ਇੱਕ ਬਹੁਤ ਵੱਡੀ ਰਕਮ ਹੈ, ਜਿਸ ਦੇ ਨਾਲ ਪੰਜਾਬ ਦੇ ਜਿਹੜੇ ਵੀ ਰੇਲਵੇ ਸਟੇਸ਼ਨ ਨੇ ਉਹਨਾਂ ਦੀ ਨੁਹਾਰ ਬਦਲ ਜਾਵੇਗੀ। ਦੱਸ ਦਈਏ ਕਿ ਇੱਥੇ ਸੰਜੇ ਸਾਹੂ ਹੋਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਜਿਹੜਾ ਰੇਲਵੇ ਬਜਟ ਸੀ ਉਹ ਮਹਿਜ ਦੋ ਸੌ ਪੱਚੀ ਕਰੋੜ ਰੁਪਇਆ ਸੀ ਤੇ ਉਸ ਦੇ ਵਿੱਚ ਹੁਣ ਚੌਵੀ ਫੀਸਦ ਵਾਧਾ ਕਰ ਦਿੱਤਾ ਗਿਆ ਹੈ ਤੇ ਹੁਣ ਜਿਹੜਾ ਬਜਟ ਪੰਜਾਬ ਦੇ ਰੇਲਵੇ ਸਟੇਸ਼ਨਾਂ ਦੇ ਲਈ ਰੱਖਿਆ ਗਿਆ ਹੈ ਉਹ ਪੰਜ ਹਜ਼ਾਰ ਚਾਰ ਸੌ ਇੱਕੀ ਕਰੋੜ ਰੁਪਇਆ ਹੈ, ਜਿਸ ਦੇ ਨਾਲ ਕੁਝ ਨਵੇਂ ਰੇਲਵੇ ਟਰੈਕ ਵੀ ਬਣਾਏ ਜਾਣਗੇ ਤੇ ਪੁਰਾਣਿਆਂ ਨੂੰ ਰੀਡਿਵੈਲਪ ਵੀ ਕੀਤਾ ਜਾਵੇਗਾ। ਦੱਸ ਦਈਏ ਕਿ ਲੁਧਿਆਣਾ ਤੇ ਜਲੰਧਰ ਕੈਂਟ ਦੇ ਲਈ ਵੱਖਰਾ ਬਜਟ ਰੱਖਿਆ ਗਿਆ ਹੈ, ਜਿਸ ਦੇ ਵਿੱਚ ਸਿਰਫ ਲੁਧਿਆਣਾ ਦੇ ਲਈ ਚਾਰ ਸੌ ਸੱਠ ਕਰੋੜ ਰੁਪਏ ਨੇ ਤੇ ਜਲੰਧਰ ਕੈਂਟ ਦੇ ਲਈ ਨੜਿਨਵੇਂ ਕਰੋੜ ਰੁਪਏ ਦਾ ਜਿਹੜਾ ਕਿ ਉਹ ਬਜਟ ਰੱਖਿਆ ਗਿਆ, ਜਿਸ ਦੇ ਨਾਲ ਇਹ ਜਿਹੜੇ ਡਿਵੈਲਪ ਕੀਤੇ ਜਾਣਗੇ, ਇਸ ਦੀ ਨੁਹਾਰ ਬਦਲੀ ਜਾਵੇਗੀ। ਇਸ ਤੋਂ ਇਲਾਵਾ ਤੀਹ ਰੇਲਵੇ ਸਟੇਸ਼ਨਾਂ ਨੂੰ ਅੰਮ੍ਰਿਤ ਸਟੇਸ਼ਨ ਦੇ ਵਜੋਂ ਵਿਕਸਿਤ ਕੀਤਾ ਜਾਵੇਗਾ, ਜਿਨ੍ਹਾਂ ਦੇ ਵਿੱਚ ਕਪੂਰਥਲਾ, ਜਲੰਧਰ ਸਿਟੀ, ਜਲੰਧਰ ਕੈਂਟ, ਹੁਸ਼ਿਆਰਪੁਰ, ਰੋਪੜ, ਗੁਰਦਾਸਪੁਰ, ਫਿਰੋਜ਼ਪੁਰ, ਨਾਲ ਹੀ ਮਾਨਸਾ, ਬਠਿੰਡਾ ਤੇ ਹੋਰ ਵੀ ਬਹੁਤ ਸਾਰੇ ਰੇਲਵੇ ਸਟੇਸ਼ਨ ਆਉਂਦੇ ਨੇ, ਜਿਨ੍ਹਾਂ ਦੀ ਕੁੱਲ ਗਿਣਤੀ ਤੀਹ ਹੈ। ਇਹਨਾਂ ਨੂੰ ਅੰਮ੍ਰਿਤ ਸਟੇਸ਼ਨ ਦੇ ਵਜੋਂ ਉਭਾਰਿਆ ਜਾਵੇਗਾ। ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਪੰਜ ਨਵੇਂ ਰੇਲਵੇ ਜਿਹੜੇ ਟਰੈਕ ਨੇ ਉਹ ਵਿਛਾਏ ਜਾਣਗੇ ਤੇ ਸੱਤਾਂ ਨੂੰ ਰੀਡਿਵੈਲਪ ਵੀ ਕੀਤਾ ਜਾਵੇਗਾ ਤੇ ਨਾਲ ਹੀ ਜਿਹੜੇ ਇਹ ਸੱਤ ਨੇ ਉਹਨਾਂ ਦੇ ਵਿੱਚ ਜਿਹੜੀ ਡਬਲ ਟਰੈਕ ਵੀ ਜਿਹੜਾ ਉਹ ਵਿਛਾਇਆ ਜਾਵੇਗਾ, ਤਾਂ ਕਿ ਜਿਹੜਾ ਰੇਲਵੇ ਸਫ਼ਰ ਹੈ ਹੋਰ ਜ਼ਿਆਦਾ ਆਸਾਨ ਬਣਾਇਆ ਜਾ ਸਕੇ। ਇਸ ਤੋਂ ਇਲਾਵਾ ਫਿਰੋਜ਼ਪੁਰ ਤੋਂ ਪੱਟੀ ਤੱਕ ਜਿਹੜਾ ਰੇਲਵੇ ਲਿੰਕ ਹੈ ਉਸ ਦੇ ਲਈ ਤਿੰਨ ਸੌ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ, ਜਿਸ ਦੇ ਨਾਲ ਇਹ ਜਿਹੜੇ ਰੇਲਵੇ ਸਟੇਸ਼ਨ ਨੇ ਇਹਨਾਂ ਦੀ ਨੁਹਾਰ ਬਦਲੀ ਜਾਵੇਗੀ। ਦੱਸ ਦਈਏ ਕਿ ਇਸ ਦੇ ਲਈ ਹੋਰ ਵੀ ਬਹੁਤ ਸਾਰੇ ਪਲਾਨ ਕੀਤੇ ਜਾ ਰਹੇ ਨੇ ਕਿ ਕਿਹੜੇ ਰੇਲ ਟਰੈਕ ਨੂੰ ਕਿੱਥੋਂ ਤੱਕ ਜੋੜਨਾ ਹੈ, ਕਿੱਥੋਂ ਤੱਕ ਲਿੰਕ ਬਣਾਉਣਾ ਹੈ, ਇਸ ਦੇ ਲਈ ਵੀ ਜਿਹੜੇ ਪਲਾਨ ਉਹ ਬਣ ਰਹੇ ਨੇ। ਸੋ ਪੰਜਾਬ ਦੇ ਵਿੱਚ ਜਿਹੜਾ ਹੁਣ ਰੇਲਵੇ ਸਟੇਸ਼ਨ ਨੇ, ਉਹਨਾਂ ਦੀ ਨੁਹਾਰ ਬਦਲਣ ਜਾ ਰਹੀ ਹੈ। ਪੰਜਾਬ ਦੇ ਵਿੱਚ ਜਿਹੜਾ ਰੇਲ ਸਫ਼ਰ ਹੈ, ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਸੌਖਾ ਹੋ ਜਾਵੇਗਾ, ਕਿਉਂਕਿ ਜਿਹੜੇ ਪੁਰਾਣੇ ਰੇਲਵੇ ਸਟੇਸ਼ਨ ਨੇ ਉਹਨਾਂ ਨੂੰ ਰੀਡਿਵੈਲਪ ਵੀ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਨਵੇਂ ਰੇਲਵੇ ਟਰੈਕ ਵੀ ਵਿਛਾਏ ਜਾਣਗੇ। ਸੋ ਲੋਕਾਂ ਨੂੰ ਹੁਣ ਬਹੁਤ ਜ਼ਿਆਦਾ ਸਹੂਲਤ ਮਿਲਣ ਵਾਲੀ ਹੈ ਤੇ ਉਂਝ ਵੀ ਜਿਹੜਾ ਰੇਲ ਸਫ਼ਰ ਹੈ, ਬਾਕੀ ਹਰ ਤਰ੍ਹਾਂ ਦੇ ਸਫ਼ਰ ਦੇ ਨਾਲੋਂ ਸਸਤਾ ਵੀ ਪੈਂਦਾ ਹੈ ਤੇ ਆਰਾਮਦਾਇਕ ਵੀ ਹੁੰਦਾ ਹੈ। ਇਸ ਕਰਕੇ ਜਿਹੜਾ ਹੁਣ ਕੇਂਦਰ ਸਰਕਾਰ ਦੇ ਵੱਲੋਂ ਦਿਲ ਖੋਲ੍ਹ ਕੇ ਵੱਡਾ ਬਜਟ ਪੰਜਾਬ ਦੇ ਰੇਲਵੇ ਸਟੇਸ਼ਨਾਂ ਦੇ ਲਈ ਦੇ ਦਿੱਤਾ ਗਿਆ ਹੈ, ਜਿਸ ਦੇ ਨਾਲ ਹੁਣ ਪੰਜਾਬ ਦੇ ਰੇਲਵੇ ਸਟੇਸ਼ਨਾਂ ਦੀ ਨੁਹਾਰ ਬਦਲ ਜਾਵੇਗੀ।